ਵੱਡੀ ਅਪਡੇਟ।
ਇਹ ਮਿਤੀ 1 ਨਵੰਬਰ ਨੂੰ ਕੋਹਲੀ ਢਾਬਾ ਹੈ ਸਾਈ ਮਾਰਕੀਟ 'ਚ, ਉੱਥੇ ਇੱਕਦਮ ਪ੍ਰੋਵੋਕੇਟਰੀ ਐਕਟ 'ਚ ਬਿੱਲ ਦੀ ਪੇਮੈਂਟ ਦੇਣ ਨੂੰ ਗਾਹਕ ਆਏ ਸੀਗੇ 6 ਜਣੇ। ਇਹਨਾਂ ਕਿਸੇ ਬਰਥਡੇ ਪਾਰਟੀ ਮਨਾਉਣ ਆਏ ਸੀ, ਜਿਸ 'ਚ ਜਦੋਂ ਬਿੱਲ ਦੀ ਪੇਮੈਂਟ ਦੇਣੀ ਸੀ, 1250 ਦਾ ਕਰੀਬ ਬਿੱਲ ਬਣਿਆ ਸੀ, 1270 ਰੁਪਈਏ ਦਾ। ਬਿੱਲ ਦੇ ਡਿਸਕਾਊਂਟ ਮੰਗਣ ਨੂੰ ਲੈ ਕੇ ਬਿੱਲ ਜਿਹੜਾ ਕਾਊਂਟਰ ਤੇ ਕੋਹਲੀ ਢਾਬੇ ਤੇ ਕੈਸ਼ੀਅਰ ਬੈਠਾ ਸੀ, ਉਹਦੇ ਨਾਲ ਬਹਿਸ ਹੋ ਗਈ ਸੀ। ਇੱਕ ਰਾਹੁਲ ਨਾਂ ਦਾ ਵਿਅਕਤੀ ਸੀ ਜਿਹੜਾ ਇਹਨਾਂ 6 ਜਣਿਆਂ ਦੇ ਵਿੱਚ ਆਇਆ ਸੀ ਬਰਥਡੇ ਪਾਰਟੀ 'ਚ, ਉਸਨੇ ਇਹਦੇ ਕੈਸ਼ੀਅਰ ਦੇ ਥੱਪੜ ਮਾਰਿਆ, ਤਾਂ ਜਿਹੜਾ ਢਾਬੇ ਦਾ ਸਾਰਾ ਸਟਾਫ ਇਕੱਠਾ ਹੋ ਕੇ ਥੱਪੜ ਮਾਰ ਕੇ ਉਹ ਬਾਹਰ ਨੂੰ ਭੱਜ ਲਿਆ, ਤਾਂ ਢਾਬੇ ਦਾ ਸਾਰਾ ਸਟਾਫ ਇਕੱਠਾ ਹੋ ਕੇ ਉਹਦੇ ਪਿੱਛੇ ਭੱਜਿਆ। ਤਾਂ ਇਹ ਜਿਹੜਾ ਲੜਕਾ ਜਿਸ ਦੀ ਡੈਥ ਹੋਈ ਹੈ ਸੰਤੋਸ਼ ਯਾਦਵ, ਇਹਨੇ ਉਹਦੇ ਨਾਲ ਹੱਥੋਂ ਪਾਈ ਕੀਤੀ, ਤਾਂ ਇਮੀਡੀਏਟਲੀ ਉਹਨੇ ਆਪਣਾ ਡੱਬ 'ਚ ਉਹਦੇ ਕੋਲੇ ਚਾਕੂ ਸੀਗਾ, ਇਹਨੇ ਰਾਹੁਲ ਸੀ ਦੋਸ਼ੀ ਜਿਹੜਾ, ਉਹਨੇ ਚਾਕੂ ਇਹਦੇ ਸਟੈਬ ਇੰਜਰੀ ਇਹਦੇ ਅਕਰ ਕੀਤੀ ਹੈ, ਇਹਦੇ ਚਾਕੂ ਮਾਰਿਆ। ਇਹ ਉੱਥੋਂ ਚਾਕੂ ਮਾਰ ਕੇ ਉਹ ਭੱਜ ਗਿਆ। ਬਾਕੀ ਬੰਦਿਆਂ ਦਾ ਹੁਣ ਇਸ ਅਕਰੈਂਸ ਦੇ ਸੰਬੰਧ 'ਚ ਇਮੀਡੀਏਟਲੀ ਮੌਕੇ ਤੇ ਪਹੁੰਚ ਕੇ ਮਾਨਯੋਗ ਐਸਐਸਪੀ ਸਾਹਿਬ ਤੇ ਮਾਨਯੋਗ ਐਸਪੀ ਸਿਟੀ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਕੰਮ ਕਰਦਿਆਂ ਹੋਇਆਂ ਐਸਐਚਓ ਕੋਤਵਾਲੀ ਤੇ ਐਸਐਚਓ ਸਬਜ਼ੀ ਮੰਡੀ ਨੇ ਮੌਕੇ ਤੇ ਪਹੁੰਚ ਕੇ ਸਾਰੇ ਟੈਕਨੀਕਲ ਐਵੀਡੈਂਸ ਕਲੈਕਟ ਕਰਦੇ ਹੋਏ ਤੇ ਇਹਨੂੰ ਦੋਸ਼ੀ ਨੂੰ ਟਰੇਸ ਕਰ ਲਿਆ ਸੀ, ਜਿਸ ਸੰਬੰਧ 'ਚ ਮੁਕੱਦਮਾ ਦਰਜ ਕੀਤਾ ਗਿਆ। ਮੁਕੱਦਮਾ ਦਰਜ ਕਰਕੇ ਮੁਕੱਦਮਾ 6 ਦੋਸ਼ੀਆਂ ਦੇ ਖਿਲਾਫ ਦਰਜ ਹੋਇਆ, ਜਿਸ ਸੰਬੰਧੀ ਜਿਹੜਾ ਮੇਨ ਦੋਸ਼ੀ ਹੈ ਰਾਹੁਲ, ਉਹਨੂੰ ਅੱਜ ਗ੍ਰਿਫਤਾਰ ਕਰ ਲਿਆ ਗਿਆ ਹੈ। ਜਿਸ ਪਾਸੋਂ ਜਿਹੜਾ ਇਹ ਛੁਰਾ ਹੈ, ਚਾਕੂ ਹੈ, ਇਹ ਰਿਕਵਰ ਵੀ ਕੀਤਾ ਗਿਆ 23 BSA ਤਹਿਤ, ਤੇ ਉਹਨੂੰ ਕੱਲ੍ਹ ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਜਾਵੇਗਾ ਤੇ ਸਾਰੀ ਕਹਾਣੀ ਉੱਤੋਂ
ਸਰ, ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਇਸ ਨੌਜਵਾਨ ਤੇ ਜਿਹਨੂੰ ਗ੍ਰਿਫਤਾਰ ਕੀਤਾ?
ਨਹੀਂ, ਇਹ ਤਾਂ ਇੱਕ ਇਮੀਡੀਏਟਲੀ ਪ੍ਰੋਵੋਕੇਟਰੀ ਐਕਟ ਹੋ ਗਿਆ, ਬਿੱਲ ਦੇ ਡਿਸਕਾਊਂਟ ਨੂੰ ਲੈ ਕੇ ਲੜਾਈ ਹੋਈ।
ਸਰ, ਗ੍ਰਿਫਤਾਰ ਕਿੱਥੋਂ ਕੀਤਾ ਜੀ?
ਉਮਰ ਕਿੰਨੀ ਸੀ ਜੀ ਉਹਦੀ?
ਜਿਸ ਦੀ ਡੈਥ ਹੋਈ ਲੜਕੇ ਦੀ?
ਨਹੀਂ, ਜਿਹੜੇ ਨੇ ਮਾਰਿਆ ਜੀ।
ਕਰੀਬ 23-24 ਸਾਲ।
ਸਰ, ਗ੍ਰਿਫਤਾਰ ਕਿੱਥੋਂ ਕੀਤਾ ਇਹਨੂੰ?
ਇਹਨੂੰ ਘਲੋੜੀ ਗੇਟ ਕੋਲ, ਮੜੀਆਂ ਕੋਲੋਂ ਗ੍ਰਿਫਤਾਰ।
ਸਰ, ਜਿਹੜਾ ਨੌਜਵਾਨ ਹੈ ਉਹਨੇ ਨਸ਼ਾ ਕਰਿਆ ਪਿਆ ਸੀ, ਨਸ਼ੇ ਦੀ ਹਾਲਤ 'ਚ ਜੀ ਵਾਰਦਾਤ ਨੂੰ ਅੰਜਾਮ ਦਿੱਤਾ?
ਨਹੀਂ, ਇਹ ਤਾਂ ਇੱਕ ਬਰਥਡੇ ਪਾਰਟੀ ਮਨਾਉਣ ਲਈ ਅਲੱਗ-ਅਲੱਗ ਵਹੀਕਲਾਂ ਤੇ ਉੱਥੇ 6 ਜਣੇ ਆਏ ਸੀ। ਉਸੇ ਬਿੱਲ ਨੂੰ ਲੈ ਕੇ ਇੱਕਦਮ ਇਮੀਡੀਏਟਲੀ ਉਹ ਇਹ ਬਿੱਲ ਤੇ ਡਿਸਕਾਊਂਟ ਮੰਗਦੇ ਸੀ। ਜਿਹੜਾ ਕਾਊਂਟਰ ਤੇ ਕੋਹਲੀ ਢਾਬੇ ਤੇ ਲੜਕਾ ਬੈਠਾ ਸੀ, ਉਹ ਡਿਸਕਾਊਂਟ ਜਿੰਨਾ ਕਰ ਸਕਦਾ ਸੀ ਉਹਨੇ ਕਰਤਾ। ਇਸ ਗੱਲ ਕਰਕੇ ਉਹਨਾਂ ਦਾ ਆਪਸ 'ਚ ਬਹਿਸ ਹੋ ਗਈ। ਬਹਿਸ ਤੋਂ ਉਹਨੇ ਉਹਦੇ ਥੱਪੜ ਮਾਰਿਆ, ਉਹ ਪਿੱਛੇ ਬਾਹਰ ਭੱਜੇ। ਬਾਹਰ ਭੱਜਣ ਦੇ ਦੌਰਾਨ ਜਿਹੜਾ ਇਹ ਜਿਸ ਦੀ ਡੈਥ ਹੋਈ ਹੈ, ਇਹਦੇ ਤੋਂ ਵੀ ਥੱਪੜ ਲੱਗਿਆ ਉਹਦੇ, ਉਹਨੇ ਇੱਕਦਮ ਇਹਦੇ ਰੈਸੀਪ੍ਰੋਕਲ ਐਕਟ 'ਚ ਇਹਦੇ ਚਾਕੂ ਮਾਰਿਆ।
ਸਰ, ਜਿਹੜੇ ਜਿਹੜੀ ਛੁਰੇ ਦੀ ਗੱਲ ਕਰ ਰਹੇ ਹੋ ਜੀ, ਉਹ ਮੁੰਡੇ ਦੇ ਕੋਲੇ ਸੀ ਜਾਂ
ਸਰ,
ਉਹ ਛੁਰਾ CCTV footage 'ਚ ਦਿਖਦਾ ਹੈ, ਉਹ ਛੁਰਾ ਉਹਨੇ ਆਪਣੇ ਪਿੱਛੋਂ ਡੱਬ 'ਚੋਂ ਕੱਢਿਆ ਸੀ।
ਸਰ, ਕੀ ਲੱਗਦਾ ਜਿਸ ਤਰ੍ਹਾਂ ਉਹਨੇ ਹਥਿਆਰ ਰੱਖਿਆ ਛੁਰਾ, ਕੋਈ ਕ੍ਰਿਮੀਨਲ ਹੋਵੇ ਜਾਂ
ਉਹ ਸਾਰੀ ਜਿਹੜੀ ਹੁਣ ਇਨਵੈਸਟੀਗੇਸ਼ਨ ਦਾ ਪਾਰਟ ਹੈ, ਹੁਣ ਉਹਦੇ ਦੌਰਾਨ ਪੁਲਿਸ ਰਿਮਾਂਡ ਇਹ ਥੋਰੋ ਇਨਵੈਸਟੀਗੇਸ਼ਨ ਕੀਤੀ ਜਾਵੇਗੀ।
ਕਿੰਨੇ ਮਾਮਲੇ ਸ਼ਹਿਰ ਦੇ ਵਿੱਚ
ਉੱਥੇ ਹਾਂ, ਠੇਕਾ ਹੈ ਜੀ, ਠੇਕੇ ਕਾਰਨ ਆਸ-ਪਾਸ ਦੇ ਰੇਹੜੀਆਂ ਤੇ ਬਹੁਤ ਲੋਕ ਸ਼ਰਾਬ ਪੀ ਕੇ ਖੜਦੇ ਨੇ, ਹੁੜਦੁੰਗ ਵੀ ਮਚਾਉਂਦੇ। ਜਿਵੇਂ ਹੁਣ ਕੋਹਲੀ ਢਾਬਾ ਇਹਨਾਂ ਕੋਲ ਅਹਾਤਾ ਨਹੀਂ ਹੈ, ਪਰ ਉਹ ਫਿਰ ਵੀ ਸ਼ਰਾਬ ਪਿਆਉਂਦੇ ਸਨ। ਇਸ ਤੋਂ ਇਲਾਵਾ ਬਾਹਰ ਰੇਹੜੀਆਂ ਬਹੁਤ ਲੱਗੀਆਂ ਹੋਈਆਂ ਨੇ, ਉਹਨਾਂ ਤੇ ਕਦੋਂ ਨੱਥ ਪਾਈ ਜਾਏਗੀ?
ਮੈਂ ਮੈਂਸ਼ਨ ਕਰਦਾ ਸਰ, ਜਿਹੜੀ ਪੋਲੋ ਗਰਾਊਂਡ ਤੇ ਇੱਕ ਵਾਰੀ ਕਾਰਵਾਈ ਕੀਤੀ ਸੀ, ਫੜੇ ਸੀ ਬੰਦੇ, ਪਰ ਹੁਣ ਤੁਸੀਂ ਦੇਖੋ 8 ਵਜੇ ਤੋਂ ਬਾਅਦ ਗੱਡੀਆਂ ਦੇ ਬੋਨਟ ਦੇ ਉੱਪਰ ਸ਼ਰਾਬ।
ਦੀਵਾਲੀ ਤੋਂ ਬਾਅਦ ਨਹੀਂ ਮੁੜ ਕੇ ਕਾਰਵਾਈ ਹੋਈ ਹੈਗੀ।
ਦੀਵਾਲੀ ਦੇ ਦਿਨਾਂ ਦੌਰਾਨ ਡਰੰਕਨ ਡਰਾਈਵਿੰਗ ਦੀ ਪੂਰੀ ਮੂਵਮੈਂਟ ਚੱਲੀ ਸੀ, ਉਹ ਦੁਬਾਰਾ ਫਿਰ ਮੂਵਮੈਂਟ ਉਹ ਦੁਬਾਰਾ ਚਲਾਈ ਜਾਵੇਗੀ। ਕਿਸੇ ਕਿਸਮ ਦਾ ਕਿਸੇ ਨੂੰ ਵੀ ਬਾਹਰ ਸ਼ਰਾਬ ਓਪਨ ਚ ਪੈਣ ਦੀ ਇਜਾਜ਼ਤ ਨਹੀਂ।
ਇਹਨਾਂ ਕੋਲ ਲਾਇਸੈਂਸ ਹੈਗਾ ਜੀ? ਵੈਰੀਫਾਈ ਕੀਤਾ ਤੁਸੀਂ, ਲਾਇਸੈਂਸ ਹੈਗਾ ਕੋਹਲੀ ਢਾਬੇ ਕੋਲ ਸ਼ਰਾਬ ਬਣਾਉਣ ਦਾ?
ਇਨਵੈਸਟੀਗੇਸ਼ਨ ਦਾ ਪਹਿਲਾਂ ਜਿਹੜਾ ਕਤਲ ਦੇ ਦੋਸ਼ੀ ਨੂੰ ਟਰੇਸ ਕਰਨ ਦਾ ਮਸਲਾ ਸੀ, ਇਹ ਸਾਰਾ ਕੁਝ ਅੱਗੇ ਵੈਰੀਫਾਈ ਕੀਤਾ।
ਪਹਿਲਾਂ ਵੀ ਇਸ ਢਾਬੇ ਤੇ ਗੋਲੀਆਂ ਚੱਲ ਚੁੱਕੀਆਂ ਨੇ ਜੀ ਉਸ ਮਾਮਲੇ
ਜਦੋਂ ਇਹ ਢਾਬੇ ਤੇ ਪਿਛਲੀ ਵਾਰ ਗੋਲੀ ਚੱਲੀ ਸੀ, ਉਹ 336 ਦਾ ਮੁਕੱਦਮਾ ਦਰਜ ਹੈ। ਉਸ 'ਚ ਜਿਹੜੇ ਦੋਸ਼ੀ ਸੀ ਉਹ ਵੀ ਅਰੈਸਟਡ।
ਸਰ, ਕਿੰਨਿਆਂ ਤੇ ਮੁਕੱਦਮਾ ਐਟ the time ਦਰਜ ਵਾਲੇ ਕੇਸ 'ਚ?
ਇਹ ਇਸ ਕੇਸ 'ਚ 6 ਜਣਿਆਂ ਤੇ ਮੁਕੱਦਮਾ ਦਰਜ ਹੈ, ਜਿਸ 'ਚ ਇਹ ਬੰਦੇ ਤੋਂ ਹੀ ਚਾਕੂ ਵੱਜਿਆ ਤੇ ਜਿਹੜਾ ਇਹ ਗ੍ਰਿਫਤਾਰ ਕੀਤਾ ਜਾਵੇ। ਬਾਕੀ ਇਹਨਾਂ ਜਿਹੜੇ ਬਾਕੀ ਪੰਜਾਂ ਦਾ ਰੋਲ ਹੈ ਉਹ ਵੈਰੀਫਾਈ ਕੀਤਾ ਜਾਵੇ।
ਇਹ ਇੱਥੇ ਡਰਿੰਕ ਕਰ ਰਹੇ ਸੀ ਜੀ, ਬੈਠੇ ਸੀ ਇਹ ਚਾਰੋਂ ਮੁੰਡੇ, ਕੀ ਕਰ ਰਹੇ ਸੀ?
ਇਹ ਸਾਰਾ ਸੀਸੀਟੀਵੀ ਫੁਟੇਜ ਨੂੰ ਅੱਗੇ ਪੂਰੀ ਬੈਕ ਤੋਂ ਦੇਖਾਂਗੇ। ਇਹ ਉੱਥੇ ਆਏ ਸੀ, ਖਾਣ ਪੀਣ ਤੋਂ ਬਾਅਦ ਬਿੱਲ ਬਣਿਆ ਸੀ, ਬਰਥਡੇ ਪਾਰਟੀ ਤੇ ਆਏ ਸੀ।
ਤੇ ਸੀਸੀਟੀਵੀ ਫੁਟੇਜ ਜਿਹੜੀ ਹੈ ਮੀਡੀਆ ਨੂੰ ਪ੍ਰੋਵਾਈਡ ਕਰਾਈ ਜਾਏਗੀ?
ਜਿਹੜੀ ਇਨਵੈਸਟੀਗੇਸ਼ਨ ਦਾ ਜਿੱਥੇ ਹੈਂਪਰ ਹੁੰਦੀ ਹੈ ਉਹ ਵਾਲੀ ਉਸ ਨੂੰ ਛੱਡ ਕੇ ਉਸ ਤੋਂ ਇਲਾਵਾ ਜਿਹੜੀ ਸੀਸੀਟੀਵੀ ਫੁਟੇਜ ਹੈ ਉਹ ਪ੍ਰੋਵਾਈਡ ਕਰਾ ਦਿੱਤੀ।
ਠੀਕ ਹੈ ਸਰ।
ਬਿਲਕੁਲ ਢਾਬੇ ਦੇ ਉੱਪਰ ਜਿਹੜਾ ਕਤਲ ਹੋਇਆ ਹੈ, ਉਹ ਨੌਜਵਾਨ ਜਿਹੜੇ 6 ਨੌਜਵਾਨ ਆ, ਉਹਨਾਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਪੁਲਿਸ ਵੱਲੋਂ। ਤੁਸੀਂ ਦੇਖ ਰਹੇ ਹੋ ਤਸਵੀਰ।
ਇੱਕ ਨੌਜਵਾਨ ਵੱਲੋਂ ਹਮਲਾ ਕੀਤਾ ਗਿਆ ਤੇ ਉੱਥੇ ਇੱਕ ਜਿਹੜੇ ਕਿ ਢਾਬੇ ਦੇ ਨੌਕਰ ਸੀ।
ਕਰਾਉਣਗੇ ਤੁਹਾਡਾ
ਚਾਕੂ ਕਮਾਈ ਦਾ ਉੱਤੇ।
ਸਰ, ਫਿਰ ਇਹ ਅਗਰ ਕਿਸੇ ਕੋਲ ਚਾਕੂ ਹੈਗਾ ਤੇ ਉਹਦੇ ਪਰਚਾ ਨਹੀਂ ਦੇਗਾ?
ਉਹ ਅਲੱਗ ਹੈ, ਉਹਦਾ ਕੀ ਉਹਦੀ ਇੰਟੈਂਸ਼ਨ ਹੈ, ਕਿਸ ਰਕਮ ਲਈ ਉਹਨੇ ਚਾਕੂ ਰੱਖਿਆ, ਉਸ ਸੰਬੰਧ ਚ ਉਹ ਜੋ ਬਣਦੀ ਕਾਨੂੰਨੀ ਕਾਰਵਾਈ।
ਅੱਜ ਕੱਲ੍ਹ ਸਰ ਇਸ ਚੀਜ਼ ਦਾ ਟ੍ਰੈਂਡ ਵੀ ਬਣਾ ਲਿਆ, ਜਿਵੇਂ ਕੇਕ ਵਗੈਰਾ ਜਨਮ ਦਿਨ ਤੁਸੀਂ ਦੱਸ ਰਹੇ ਸੀ, ਕੇਕ ਕੱਟਣ ਲਈ ਇਹਨਾਂ ਚਾਕੂਆਂ ਦਾ ਯੂਜ਼ ਕਰਿਆ ਜਾਂਦਾ ਹੈ।
ਇਹ ਵੀ ਥੋਰੋ ਹੁਣ ਸਾਰੀ ਚੈਕਿੰਗ ਕਰਵਾਈ ਜਾਵੇਗੀ ਤਾਂ ਕਿ ਇਹੋ ਜਿਹੀ ਘਟਨਾ ਦੁਬਾਰਾ ਨਾ ਵਾਪਰੇ।
ਕੇਕ ਤਾਂ ਠੀਕ ਹੈ। ਸ਼ੋਰ ਕਰਾਓ।
ਤਾਂ ਇਹ ਦੇਖ ਸਕਦੇ ਹੋ ਘਾਤਕ ਹਥਿਆਰ ਹੈਗਾ ਜਿਹਦੇ ਨਾਲ ਮੁਲਾਜ਼ਮ ਦੀ ਮੌਤ ਹੋਈ। ਚੈੱਕ ਕੀਤਾ ਜਾਏਗਾ ਕਿ ਇਸ ਦੇ ਖਿਲਾਫ ਕੋਈ ਘਾਤਕ ਪਿਛਲਾ ਕੋਈ ਕ੍ਰਿਮੀਨਲ ਰਿਕਾਰਡ ਤਾਂ ਨਹੀਂ ਹੈ, ਅਪਰਾਧਿਕ।
ਦੇਖ ਰਹੇ ਹੋ ਕਿ 2 ਨੰਬਰ ਡਿਵੀਜ਼ਨ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਗਈ। ਕੋਹਲੀ ਢਾਬੇ ਦੇ ਪਰਸੋਂ ਜਿਹੜੇ ਵਾਰਦਾਤ ਹੋਈ ਹੈ, ਚਾਕੂ ਮਾਰ ਕੇ ਮੁੰਡੇ ਨੂੰ ਮਾਰ ਦਿੱਤਾ ਗਿਆ। ਉਸ ਤੋਂ ਬਾਅਦ ਪਟਿਆਲਾ ਪੁਲਿਸ ਵੱਲੋਂ ਨੌਜਵਾਨ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਹੈ।
ਉੱਤੇ ਚੜ ਜਾ, ਦੂਰ ਹੋ ਜਾ, ਅਸੀਂ ਨਹੀਂ ਦੂਰ ਖੜੇ ਯਾਰ।
ਕਿਆ ਕਰਨਾ, ਇੱਕ ਹੋ ਗਿਆ, ਮੈਂ ਬੰਦ ਕਰਿਆ।
ਅਸੀਂ ਵੀ ਦੂਰ ਖੜੇ।
ਹੁਣ ਮੈਂ ਕੋਲ ਖੜਾ, ਮੈਂ ਕਿਹਾ ਚਲੋ ਕੋਈ ਕਰ ਨਹੀਂ ਰਿਹਾ, ਫੋਟੋ ਹੋ ਗਈ।
ਐਵੇਂ ਕਿੱਥੇ
ਮੈਂ ਲੈ ਕੇ ਆਉਣਾ ਤੁਸੀਂ।
ਲਿਆਓ ਲਿਆਓ। ਕਾਕਾ ਕੱਲੀ ਨਾ ਡਿਗਰੀ ਨਾਲ ਨਹੀਂ ਹੁੰਦਾ।
ਕਿੱਥੇ? ਮੈਨੂੰ ਵੀ ਲੈ ਜਾਓ। ਆਪਣੇ ਆਸ਼ੂ ਦਾ।
1 ਡੀਐਸਪੀ ਸਤਨਾਮ ਸਿੰਘ ਵੱਲੋਂ ਸਾਰੀ ਜਾਣਕਾਰੀ ਦਿੱਤੀ ਗਈ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਨੌਜਵਾਨਾਂ ਨੂੰ
ਸਮਝ ਹੀ ਨਹੀਂ ਆਈ ਕਿੱਥੇ ਗਿਆ।
ਟਿਕਾਣੇ ਟਿਕਾਣੇ।
ਲਵ ਸ਼ਾਟ ਮਾਰ।
ਕਰ ਰਿਹਾ, ਕਰ ਰਿਹਾ।
ਸੋ
ਆਜੋ ਸਰ, ਆਜੋ ਆਜੋ, ਅੱਗੇ ਕਰ ਲਓ ਦੋਨਾਂ ਦੂਜਿਆਂ ਨੂੰ।
ਜਿਸ ਵੱਲੋਂ ਇਹ ਕਤਲ ਕੀਤਾ ਗਿਆ ਸੀ।
ਇਹ ਤਸਵੀਰ ਹੈ ਉਸ ਨੌਜਵਾਨ ਦੀ ਜਿਹਦੇ ਵੱਲੋਂ
ਜਿਹੜੀ ਕਿ ਪੁਲਿਸ ਵੱਲੋਂ
ਔਰ ਪੁਲਿਸ ਵੱਲੋਂ ਜਿਹੜਾ ਇਸ ਨੂੰ ਬਹੁਤ ਹੀ ਘੱਟ ਸਮੇਂ ਦੇ ਵਿੱਚ ਟਰੇਸ ਕਰਦੇ ਹੋਏ ਥਾਣਾ 2 ਨੰਬਰ ਡਿਵੀਜ਼ਨ ਕੋਤਵਾਲੀ ਦੀ ਸਾਂਝੀ ਟੀਮ ਵੱਲੋਂ ਬਹੁਤ ਹੀ ਘੱਟ ਸਮੇਂ ਦੇ ਵਿੱਚ।